ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਅਹ ਕੀ ਮਾਮਲਾ ਹੋਇਆ ਜਿਹੜਾ ਸਕੂਲ 'ਚ ਰੌਲਾ ਪਿਆ ਸੀ ਜਾਅਲੀ ਵੋਟਾਂ ਨੂੰ ਲੈ ਕੇ?
ਕੋਈ ਜਾਅਲੀ ਵੋਟ ਨਹੀਂ ਸੀ ਸਰ, ਜਿਵੇਂ ਆਪਾਂ ਵੋਟਾਂ ਬਣਾਈਆਂ ਹੈ, ਤੇ ਉਹ ਬੰਦਿਆਂ ਦੇ ਕਾਰਡ ਜਿਹੜੇ ਨਹੀਂ ਲੈ ਕੇ ਜਾਂਦੇ, ਉਹ ਸਾਡੇ ਕੋਲੇ ਹੁੰਦੇ ਆ ਵੀ ਮੈਡਮ ਕੋਈ ਨਹੀਂ, ਅਸੀਂ ਸਕੂਲ ਚ ਆ ਕੇ ਤੁਹਾਡੇ ਤੋਂ ਵੋਟ ਪਾਉਣ ਵਾਲੇ ਲੈ ਲਾਂਗੇ। ਪਰ ਜਦੋਂ ਉਹ ਸਾਰੀਆਂ ਵੋਟਾਂ ਭੁਗਤ ਚੁੱਕੀਆਂ ਸੀ, ਇੱਕ ਦੋ ਕਾਰਡ ਹੀ ਸੀ। ਪਰ ਇਹਨਾਂ ਨੂੰ ਸ਼ੁਰੂ ਤੋਂ ਹੀ ਮੇਰੇ ਤੇ ਬਿਨਾਂ ਗੱਲ ਤੋਂ ਡਾਊਟ ਰਹਿੰਦਾ। ਵੋਟਾਂ ਬਣਾਉਣ ਵੇਲੇ ਵੀ ਇਹ ਮੇਰੇ ਨਾਲ ਖਹਿਮਦੇ ਰਹੇ ਆ ਬਿਨਾਂ ਗੱਲ ਤੋਂ। ਇਹਨਾਂ ਨੂੰ ਐ ਆ ਵੀ ਇਹ ਸਾਡੀ ਸੱਚਾਈ ਲੋਕਾਂ ਦੇ ਸਾਹਮਣੇ ਲਿਆਊਗੀ। ਜਦੋਂ ਬੰਦੇ ਦਾ ਝੂਠ ਸਾਬਤ ਹੁੰਦਾਗਾ, ਫਿਰ ਉਹ ਘਬਰਾ ਜਾਂਦਾ। ਇਸ ਕਰਕੇ ਮੇਰੇ ਤੋਂ ਸ਼ੁਰੂ ਤੋਂ ਹੀ, ਪਹਿਲੇ ਦਿਨ ਤੋਂ, ਜਦੋਂ ਦੀਆਂ ਵੋਟਾਂ ਬਣਾਉਣੀਆਂ ਸ਼ੁਰੂ ਹੋਈਆਂ ਨੇ, ਇਹ ਘਬਰਾ ਗਏ ਨੇ, ਬੁਖਲਾਏ ਹੋਏ ਆ। ਬੁਖਲਾਹਟ ਦੇ ਵਿੱਚ ਇੱਕ ਇੰਨੇ ਜਣੇ ਜੈਂਟਸ, ਇੱਕ ਲੇਡੀਜ਼ ਨੂੰ ਮੇਰਾ ਲਿਫਾਫਾ ਫਰੋਲਿਆ, ਪਰਸ ਫਰੋਲਿਆ, ਉਹਦੇ ਚ ਕੁਝ ਨਿਕਲਿਆ? ਸਿਰਫ ਦੋ ਵੋਟਾਂ ਸੀ, ਉਹ ਵੀ ਹਜੇ ਉਹਨਾਂ ਨੇ ਆਣੀਆਂ ਵੋਟਾਂ ਭੁਗਤਾਨ। ਕੋਈ ਜਾਅਲੀ ਵੋਟ ਨਹੀਂ ਸੀ, ਕੋਈ ਜਾਅਲੀ ਵੋਟ ਪਾਈ ਨਹੀਂ ਹੈਗੀ। ਤੁਸੀਂ ਦੇਖੋ, ਇਹਦੇ ਵਿੱਚ ਕੋਈ ਗਲਤ ਗੱਲ ਨਹੀਂ ਹੈਗੀ। ਬਿਨਾਂ ਗੱਲ ਤੋਂ ਸਾਨੂੰ ਟੌਰਚਰ ਕੀਤਾ ਜਾ ਰਿਹਾ। ਫਿਰ ਮੀਡੀਆ ਵੀ ਉੱਥੇ ਸੀਗਾ, ਉੱਥੇ ਪੁਲਿਸ ਵੀ ਸੀ, ਲੇਡੀ ਸਟਾਫ ਵੀ ਸੀ, ਸਭ ਨੇ ਦੇਖਿਆ, ਕੁਝ ਨਹੀਂ ਨਿਕਲਿਆ। ਸਿਰਫ ਇਹਨਾਂ ਦੀ ਇਹ ਬੁਖਲਾਹਟ ਹੈ। ਬੁਖਲਾਹਟ ਦੇ ਵਿੱਚ ਇਹ ਕੁਝ ਵੀ ਕਰ ਸਕਦੇ ਆ, ਕੋਈ ਕਿਸੇ ਵੀ ਗੰਦੀ ਹਰਕਤ ਤੱਕ ਗਿਰ ਸਕਦੇ ਆ।
ਉਹ ਕਹਿੰਦੇ ਸੀ ਵੀ ਜਾਅਲੀ ਹੈਗੇ, ਅਸਲੀ ਸੀ ਜਾਂ ਜਾਅਲੀ ਸੀਗੇ ਕਾਰਡ?
ਨਹੀਂ, ਕਾਰਡ ਅਸਲੀ ਸੀ। ਉਹਨਾਂ ਨੇ ਹਜੇ ਵੋਟ ਪਾਣਾ ਆਣਾ। ਹਜੇ ਵੀ ਮੇਰੇ ਕੋਲ ਦੋ ਕਾਰਡ ਹੈਗੇ ਆ, ਹਜੇ ਦੋ ਜਣਿਆਂ ਦੀ ਵੋਟ ਭੁਗਤਣੀ ਰਹਿੰਦੀ ਹੈ। ਪਰ ਇਹ ਬੁਖਲਾ ਗਏ ਨੇ। ਮੇਰੇ ਕੋਲ ਵੋਟਾਂ ਬਹੁਤ ਬਣਾਈਆਂ ਸੀ, ਅਸੀਂ ਉਹ ਭੁਗਤਾਤੀਆਂ। ਇਹਨਾਂ ਨੂੰ ਘਬਰਾਹਟ ਆਈ ਪਈ ਹੈ, ਹੋਰ ਕੁਝ ਨਹੀਂ।
ਇੱਕ ਕਹਿ ਰਹੇ ਸੀ ਵੀ ਇੱਕ ਕਾਰਡ ਦੇ ਵਿੱਚ ਪਤਾ ਨਹੀਂ ਫੋਟੋ ਨਹੀਂ ਸੀ ਲੱਗੀ।
ਨਹੀਂ, ਉਹ ਇਹਨਾਂ ਦਾ ਹੀ ਹੋਊਗਾ। ਬਿਨਾਂ ਫੋਟੋ ਤੋਂ ਸਾਡੇ ਕੋਲ ਕੋਈ ਕਾਰਡ ਨਹੀਂ। ਇਹੋ ਜਿਹੇ ਗਲਤ ਕੰਮ ਆਪ ਕਰਦੇ ਆ, ਤਾਂ ਹੀ ਇਹਨਾਂ ਨੂੰ ਦੂਸਰੇ ਵੀ ਇਹੀ ਲੱਗਦੇ ਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਸਾਫ਼ ਸੁਥਰਾ ਕੰਮ ਹੋ ਰਿਹਾ। ਸਾਫ਼ ਸੁਥਰਾ ਕੰਮ ਹੀ ਇਹਨਾਂ ਨੂੰ ਪਸੰਦ ਨਹੀਂ ਹੈਗਾ।
ਕੀ ਤੁਸੀਂ ਉੱਥੇ ਪੋਲਿੰਗ ਬੂਥ ਦੇ ਅੰਦਰ ਕਿਸੇ ਤੇ ਗਏ ਸੀ?
ਨਹੀਂ, ਬਿਲਕੁਲ ਨਹੀਂ। ਅਸੀਂ ਕੀ ਕਰਨ ਜਾਣਾ? ਮੈਂ ਸਿਰਫ ਇੱਕ ਨੰਬਰ ਬੂਥ ਤੇ ਮੇਰੀ ਵੋਟ ਸੀਗੀ, ਮੈਂ ਉੱਥੇ ਗਈ ਸੀ। ਉਸ ਤੋਂ ਇਲਾਵਾ ਅਸੀਂ ਉੱਧਰ ਜਦੋਂ ਆਪਦੇ ਹਾਂਜੀ, ਆਪਣੀ ਵੋਟ ਭੁਗਤਾ ਕੇ ਅਸੀਂ ਬਾਹਰ ਆ ਗਏ।
ਉੱਥੇ ਤਾਂ ਫਿਰ ਤੁਸੀਂ ਆਪਣੀ ਵੋਟ ਭੁਗਤਾਉਣ ਗਏ ਹੋਵੋਗੇ।
ਉਸ ਤੋਂ ਬਾਅਦ ਜਿਹੜੇ ਮੇਰੇ ਕੈਂਡੀਡੇਟ ਸੀਗੇ, ਜਿਨ੍ਹਾਂ ਨੂੰ ਮੈਂ ਵੋਟਾਂ ਬਣਵਾਈਆਂ, ਉਹਨਾਂ ਦਾ ਮੇਰਾ ਫਰਜ਼ ਬਣਦਾ ਨਾ ਉਹਨਾਂ ਨੂੰ ਗਾਈਡ ਕਰਨਾ ਵੀ ਕਿੰਨੇ ਨੰਬਰ ਬੂਥ ਤੇ ਤੁਹਾਡੀ ਵੋਟ ਹੈ, ਤੁਸੀਂ ਉੱਥੇ ਜਾਓ। ਕੋਈ ਲੇਡੀਜ਼ ਹੈ, ਕੋਈ ਜੈਂਟਸ ਹੈ। ਦੇਖੋ, ਸੋਲਾਂ ਬੂਥ ਹੈ, ਸੋਲਾਂ ਬੂਥ ਤੇ ਕਿਸੇ ਨੂੰ ਕੀ ਪਤਾ ਮੇਰੀ ਵੋਟ ਕਿੱਥੇ ਹੈ, ਹਨਾ? ਤੇ ਇਹ ਕੋਈ ਦੱਸਣਾ ਕੋਈ ਗੁਨਾਹ ਨਹੀਂ ਹੈਗਾ, ਕੋਈ ਗਲਤ ਨਹੀਂ ਹੈਗਾ। ਜੇ ਇਹਨਾਂ ਦੀ ਨਜ਼ਰ 'ਚ ਇਹ ਗੁਨਾਹ ਹੈ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਮੈਂ ਗੁਨਾਹ ਕਰ ਰਹੀ ਹਾਂ ਕਿ ਸਹੀ ਕਰ ਰਹੀ ਹਾਂ।
ਅਰੇ ਸਾਹਿਬ, ਇੱਕ ਬੰਦਾ ਫੜਿਆ ਗਿਆ, ਕਹਿੰਦੇ ਕਿ ਜਾਅਲੀ ਵੋਟਾਂ ਪਾ ਰਿਹਾ ਸੀ, ਉਹਦੀ ਕੁੱਟਮਾਰ ਕੀਤੀ। ਕੀ ਮਾਮਲਾ?
ਆ ਮੇਰੇ ਕੋਲੇ ਆਇਆ ਸੀ ਧਿਆਨ 'ਚ ਮਸਲਾ। ਮੈਂ ਉਹਦਾ ਜਿਹੜੇ ਕਾਰਡ ਸੀਗੇ, ਉਹਦੀ ਜੇਬ 'ਚੋਂ ਨਿਕਲੇ ਨੇ ਕੁਝ ਕਾਰਡਸ, ਉਹਦੀ ਵੈਰੀਫਿਕੇਸ਼ਨ ਕਰ ਰਹੇ ਹਾਂ ਫਾਰਮ ਨਾਲ ਮੈਚ ਕਰਕੇ ਕਿ ਪਹਿਲਾਂ ਵੋਟ ਹੋ ਗਈ ਕਿ ਨਹੀਂ, ਜਾਂ ਦੁਬਾਰਾ ਫੋਟੋਆਂ ਪੱਟ ਕੇ ਤਾਂ ਨਹੀਂ ਲਾਈਆਂ। ਔਰ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਚੌਂਕੀ ਦੇ ਵਿੱਚ ਭੇਜ ਦਿੱਤਾ ਗਿਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਜਿੰਨੀ ਵੀ ਉਹਦੇ ਖਿਲਾਫ ਜੇ ਕੋਈ ਨਿਕਲੂਗਾ ਇਹਦੇ ਵਿੱਚ, ਵੋਟਾਂ ਦੀ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਜੋ ਵੀ ਲੀਗਲ ਕਾਰਵਾਈ ਉਹਦੇ ਖਿਲਾਫ ਕੀਤੀ ਜਾਊਗੀ।
ਅਹ ਕੌਣ ਨੇ ਵਿਅਕਤੀ, ਉਹਦੀ ਸ਼ਨਾਖਤ ਹੋਈ ਹੈ?
ਨਹੀਂ, ਮੈਨੂੰ ਹਜੇ ਉਹਦਾ ਪਤਾ ਨਹੀਂ ਲੱਗ ਰਿਹਾ ਕਿ ਉਹਦਾ ਨਾਮ ਵਗੈਰਾ ਕੀ ਹੈ। ਬਾਹਰੋਂ ਹੀ ਸੀਗਾ ਕੋਈ ਬੰਦਾ। ਉਹਦੀਆਂ ਮੈਂ ਵੋਟਾਂ ਹੁਣ ਸਾਰੀਆਂ ਚੈੱਕ ਕਰਾ ਕੇ, ਜਿਹਦੀ ਕੋਈ ਜੈਨੂਅਨ ਵੋਟ ਆ, ਉਹਦੇ ਕੋਲ ਕਾਰਡ ਸੀ, ਉਹ ਕਹਿ ਰਿਹਾ ਮੇਰੇ ਕੋਲ ਰਿਸ਼ਤੇਦਾਰਾਂ ਦੀ ਹੈ। ਉਹ ਮੈਂ ਤਾਂ ਹੀ ਜਿਹੜਾ ਕੋਈ ਬੰਦਾ ਹੁਣੇ ਅਸੀਂ ਇੱਕ ਵੋਟ ਚੈੱਕ ਕਰ ਰਹੇ ਸੀ, ਕੋਈ ਕਹਿ ਰਹੇ ਸੀ ਕਿ ਸਾਡੀ ਉਹ ਕਾਰਡ, ਤਾਂ ਚੈੱਕ ਕਰਨ ਤੋਂ ਬਾਅਦ ਫਿਰ ਦੱਸ ਦਿੰਦੇ ਸਰ।
ਕਿਸ ਕਿਸ ਕੈਂਡੀਡੇਟ ਨਾਲ ਸੰਬੰਧ ਰੱਖਦਾ ਹੈ?
ਨਹੀਂ, ਇਸ ਤਰ੍ਹਾਂ ਨਹੀਂ ਨਾ ਕੁਝ ਪਤਾ ਲੱਗ ਸਕਦਾ ਆਪਾਂ ਨੂੰ ਵੀ ਕਿਸੇ ਕੈਂਡੀਡੇਟ ਦਾ।
ਇੱਕੋ ਹੀ ਸੀਗੇ ਜਾਂ ਕੋਈ ਹੋਰ ਵੀ ਆਏ ਸਾਹਮਣੇ?
ਇਹ ਤਾਂ ਇੱਕ ਬੜੀ ਮਰਿਆਦਾ ਵਾਲੀਆਂ ਵੋਟਾਂ ਨੇ, ਇਹਦੇ ਚ ਕੈਂਡੀਡੇਟਸ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਕਿ ਕੋਈ ਕੈਂਡੀਡੇਟ ਸਾਰੇ ਹੀ ਸਾਂਝੇ ਨੇ। ਠੀਕ ਹੈ।
ਇੱਕੋ ਬੰਦਾ ਆਇਆ ਕਿ ਕੋਈ ਹੋਰ ਵੀ ਸਾਹਮਣੇ ਆਏ?
ਨਹੀਂ, ਇੱਕੋ ਹੀ ਇੱਕੋ ਹੀ ਬੰਦੇ ਦੇ ਸਾਡੇ ਕੋਲ ਆਈ ਹੈ।
ਧੰਨਵਾਦ।
ਆਜ਼ਾਦੀ ਤੋਂ ਪਹਿਲਾਂ ਜਿਹੜੇ ਚੇਤਨ ਲੋਕ ਸੀ, ਉਸ ਸਮੇਂ ਵੱਖ-ਵੱਖ ਲਹਿਰਾਂ ਚੱਲੀਆਂ ਸੀ, ਕਿਉਂਕਿ ਅੰਗਰੇਜ਼ ਜਿਹੜਾ ਸੀ ਉਹ ਸਾਨੂੰ ਉਹ ਸੁਵਿਧਾਵਾਂ ਨਹੀਂ ਦੇ ਰਿਹਾ ਸੀ। ਉਹਨਾਂ ਨੇ ਆਪਦੇ ਕਾਲਜ ਸਕੂਲ ਬਣਾਏ, ਪਰ ਸਾਡੇ ਜਿਹੜੇ ਬੱਚੇ ਸੀ ਉਹਨਾਂ ਨੂੰ ਉਸ ਸਮੇਂ 'ਚ, ਜਿਹੜੇ ਸਾਡੇ ਬਜ਼ੁਰਗ ਨੇ ਉਸ ਸਮੇਂ ਬੱਚੇ ਸੀ, ਉਹਨਾਂ ਨੂੰ ਪੜ੍ਹਨ ਦੀਆਂ ਸੁਵਿਧਾਵਾਂ ਨਹੀਂ ਸੀ ਮਿਲਦੀਆਂ। ਵੱਖ-ਵੱਖ ਸਮੁਦਾਇ ਦੇ ਵਿੱਚੋਂ, ਭਾਵੇਂ ਉਹ ਆਰੀਆ ਪ੍ਰਤੀਨਿਧ ਸਭਾ ਸੀ, ਭਾਵੇਂ ਮਹਾਵੀਰ ਦਲ ਸੀ, ਭਾਵੇਂ ਐਸ ਐਸ ਡੀ ਸਭਾ ਸੀ, ਔਰ ਸ੍ਰੀ ਗੁਰੂ ਸਿੰਘ ਸਭਾ ਖਾਲਸਾ ਦੀਵਾਨ ਬਠਿੰਡਾ ਜਿਹੜਾ, ਇਹਦੀ ਵੀ ਸਥਾਪਨਾ ਹੋਈ ਗੁਰਦੁਆਰੇ ਆਜ਼ਾਦ ਕਰਾਉਣ ਤੋਂ ਬਾਅਦ। ਇਹਨਾਂ ਦਾ ਵੀ ਬੇਸਿਕ ਮਕਸਦ ਇਹੀ ਸੀ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਐਜੂਕੇਸ਼ਨ ਪ੍ਰਤੀ ਸੁਚੇਤ ਕੀਤਾ ਜਾਵੇ। ਜੇ ਸਾਡੇ ਬੰਦੇ ਪੜ੍ਹੇ ਲਿਖੇ ਹੋਣਗੇ, ਉਹ ਆਪਦੇ ਮੁਲਕ ਵਾਸਤੇ, ਆਪਦੇ ਪਰਿਵਾਰਾਂ ਵਾਸਤੇ ਚੰਗੀ ਸੇਧ, ਚੰਗੀ ਸੋਚ ਰੱਖਣਗੇ। ਉਸ ਦੇ ਤਹਿਤ ਇਹ ਜਿਹੜੀ ਸੰਸਥਾ ਹੈ ਖਾਲਸਾ ਦੀਵਾਨ ਸ਼੍ਰੀ ਸਿੰਘ ਸ਼੍ਰੀ ਗੁਰੂ ਸਿੰਘ ਸਭਾ, ਇਹ ਵੀ ਬਹੁਤ ਲੰਬੇ ਸਮੇਂ ਤੋਂ ਇੱਥੇ ਸਥਾਪਿਤ ਹੋਈ। ਉਸ ਸਮੇਂ ਜਿਨ੍ਹਾਂ ਲੋਕਾਂ ਦੇ ਵਿੱਚ ਚੇਤਨਾ ਸੀ, ਉਹਨਾਂ ਨੇ ਇੱਥੇ ਖਾਲਸਾ ਸਕੂਲ ਬਣਾਇਆ, ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਬਣਾਇਆ। ਅੱਜ ਇਸ ਦੇ ਪ੍ਰਬੰਧ ਦੇ ਅਧੀਨ ਜਿਹੜੀ ਹੈ ਉਹ ਖਾਲਸਾ ਦੀਵਾਨ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਔਰ Khalsa Senior Secondary School, Khalsa Girls College, Khalsa ਲੜਕੀਆਂ ਦਾ ਇੱਕ ਸਕੂਲ ਸੀ, ਉਹ ਸ਼ਾਇਦ ਹੁਣ ਜੋ ਮੈਨੂੰ ਧਿਆਨ 'ਚ ਹੈ ਇੱਧਰ ਮਰਜ ਕਰਤਾ ਕਿ ਅੱਡ ਹੈ ਕਿ ਮਰਜ ਕਰਤਾ ਗਿਆ, ਮਰਜ ਕਰਤਾ ਗਿਆ। ਇਹ ਸੰਸਥਾਵਾਂ ਚੱਲਦੀਆਂ ਨੇ। ਬਠਿੰਡੇ ਦੇ ਲੋਕ ਪਿਛਲੇ ਸਮੇਂ ਤੋਂ ਇਸ ਗੱਲੋਂ ਚਿੰਤਾ ਵੀ ਜ਼ਾਹਰ ਕਰਦੇ ਸੀ, ਪ੍ਰਬੰਧ ਦੇ ਉੱਤੇ ਵੀ ਬੜੀਆਂ ਉਂਗਲਾਂ ਉੱਠਦੀਆਂ ਰਹੀਆਂ। ਅੱਜ ਜਿਹੜੀ ਚੋਣ ਹੋ ਰਹੀ ਹੈ, ਮੇਰਾ ਤਾਂ ਨਿਰਾ ਪੂਰਾ ਮਕਸਦ, ਕਿਉਂਕਿ ਮੈਂ ਇੱਥੇ ਇਸ ਹਲਕੇ ਦਾ ਐਮ ਐਲ ਏ ਵੀ ਹਾਂ ਔਰ ਮੈਂ ਉਸ ਸਮੁਦਾਇ, ਸਿੱਖ ਸਮੁਦਾਇ ਦੇ ਨਾਲ ਵੀ ਤਾਲੁਕ ਰੱਖਦਾ। ਮੈਂ ਵੀ ਚਾਹੁੰਦਾ ਕਿ ਸਾਡੀ ਇਸ ਸਮੁਦਾਇ ਦੇ ਜਿਹੜੇ ਸਕੂਲ ਕਾਲਜ ਹੈ, ਨਾਮੀ ਸਕੂਲ ਬਣਨ ਔਰ ਇਹ ਚੰਗਾ ਪ੍ਰਬੰਧ ਇਹਨਾਂ ਨੂੰ ਦਿੱਤਾ ਜਾਵੇ। ਮੈਂ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੂੰ ਇੰਨਾ ਕੁ ਬੇਨਤੀ ਕੀਤੀ ਸੀ ਜਾਂ ਇੰਨਾ ਕੁ ਉਹਨਾਂ ਨੂੰ ਆਦੇਸ਼ ਸੀ ਕਿ ਜਿਹੜੀ ਚੋਣ ਹੈ ਇਹ ਬੜੀ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਕੋਈ ਇੱਥੇ ਰੌਲਾ ਗੋਲਾ ਨਹੀਂ ਹੋਣਾ ਚਾਹੀਦਾ।
ਪਰ ਮੈਨੂੰ ਫਿਰ ਵੀ ਦੁੱਖ ਹੋਇਆ ਇਸ ਗੱਲ ਦੇ ਉੱਤੇ ਕਿ ਇੱਥੋਂ ਕੁਛ ਜਿਹੜੀਆਂ ਵੋਟਾਂ ਸੀ ਉਹ ਉਹਨਾਂ ਬੰਦਿਆਂ ਦੀਆਂ ਬਣਾਈਆਂ ਗਈਆਂ ਜਿਹੜੇ ਕੇਸ ਕਤਲ ਕਰਦੇ ਸੀ, ਜਿਨ੍ਹਾਂ ਦੀ ਵੋਟ ਨਹੀਂ ਸੀ ਬਣ ਸਕਦੀ ਸੰਵਿਧਾਨ ਦੇ ਮੁਤਾਬਕ। ਕੁਛ ਕਾਰਡ ਜਾਅਲੀ ਫੜੇ ਜਿਹੜੇ ਪਿਛਲੀਆਂ ਜਿਹੜੀਆਂ ਚੋਣਾਂ ਹੁੰਦੀਆਂ ਰਹੀਆਂ ਨੇ, ਕਿਉਂਕਿ ਮੈਂ ਲਗਾਤਾਰ ਮੈਂ ਵੀ ਜੁੜਿਆ ਹੈਗਾ ਇਸ ਸੰਸਥਾ ਨਾਲ, ਬਠਿੰਡੇ ਦੇ ਰਹਿਣ ਵਾਲਾ ਮੈਂ। ਮੈਂ ਇਸ ਸੰਸਥਾ ਦਾ ਸੀਨੀਅਰ ਵਾਈਸ ਪ੍ਰਧਾਨ ਵੀ ਰਿਹਾ ਖਾਲਸਾ ਸਕੂਲ ਦਾ, ਜਨਰਲ ਸੈਕਟਰੀ ਰਿਹਾ ਸਿੰਘ ਸਭਾ ਦਾ। ਔਰ ਮੈਂ ਦੇਖਿਆ ਵੀ ਇਹ ਜਿਹੜੀ ਇੱਥੇ ਜਿਹੜੀ ਚੋਣ ਸ਼ਬਦ ਅਸੀਂ ਵਰਤਦੇ ਹਾਂ, ਉਹ ਕਹਿਣਗੇ ਜੀ ਗੁਰਦੁਆਰੇ ਤੇ ਕਬਜ਼ਾ ਕਰਨਾ ਹੈ। ਕਦੇ ਗੁਰੂ ਘਰਾਂ ਤੇ ਕਬਜ਼ੇ ਨਹੀਂ ਹੋਇਆ ਕਰਦੇ, ਗੁਰੂ ਘਰਾਂ ਦੇ ਵਿੱਚ ਸੇਵਾ ਕੀਤੀ ਜਾਂਦੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹ ਲੋਕ ਜਿਹੜੇ ਸਹੀ ਸੇਵਾ ਕਰ ਸਕਣ, ਪੜ੍ਹੇ ਲਿਖੇ ਹੋਣ, ਜਿਨ੍ਹਾਂ ਦੀ ਚੇਤਨ ਬੁੱਧੀ ਹੋਵੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵਿੱਦਿਆ ਕਿਵੇਂ ਦੇਣੀ ਹੈ, ਕੋਈ ਹੋਰ ਚੰਗੇ ਸੀ ਬੀ ਐਸ ਈ ਸਕੂਲਾਂ ਦੀ ਸਥਾਪਨਾ ਹੋਵੇ। ਸਾਡੀ ਸੋਚ ਇਹ ਹੈ, ਮੈਂ ਉਸ ਸੋਚ ਦੇ ਤਹਿਤ ਚਾਹੁੰਦਾ ਕਿ ਚੰਗਾ ਇੱਥੇ ਜਿਹੜੀ ਚੋਣ ਹੈ ਉਹ ਚੰਗੇ ਬੰਦੇ ਆਉਣ। ਔਰ ਮੈਨੂੰ ਦੁੱਖ ਹੋਇਆ ਕਿ ਇੱਥੇ ਜਾਅਲੀ ਕਾਰਡ ਫੜੇ ਗਏ। ਮੈਂ ਸਮਝਦਾ ਵੀ ਜਿਹੜੇ ਲੋਕ ਅੱਜ ਜਾਅਲੀ ਕਾਰਡਾਂ ਰਾਹੀਂ ਇੱਥੇ ਚੋਣ ਜਿੱਤਣਾ ਚਾਹੁੰਦੇ ਆ, ਤੇ ਫਿਰ ਵਿੱਦਿਆ ਵੀ ਗਾਹਾਂ ਜਾ ਕੇ ਜਾਅਲੀ ਦੇਣਗੇ, ਪ੍ਰਬੰਧ ਵੀ ਜਾਅਲੀ ਦੇਣਗੇ। ਮੈਨੂੰ ਇਸ ਗੱਲ ਦਾ ਅਫਸੋਸ ਹੈ। ਮੈਂ ਇਸੇ ਕਰਕੇ ਇੱਥੇ ਆਇਆ, ਹੋਰ ਮੇਰਾ ਕੋਈ ਮੰਤਵ ਨਹੀਂ। ਮੈਂ ਚਾਹੁੰਦਾ ਕਿ ਇਹ ਸ਼ਾਂਤੀਪੂਰਵਕ ਚਾਣ ਚੋਣ ਹੋਵੇ, ਕੋਈ ਕਿਸੇ ਕਿਸਮ ਦੀ ਵੀ ਜਾਅਲੀ ਵੋਟ ਨਾ ਪਵੇ, ਔਰ ਜਿਹੜਾ ਵੀ ਪ੍ਰਬੰਧ ਆਵੇ, ਕੋਈ ਵੀ ਆਵੇ, ਉਹ ਵਧੀਆ ਪ੍ਰਬੰਧ ਸਕੂਲ ਨੂੰ ਦੇਵੇ, ਤਾਂ ਕਿ ਸਾਡਾ ਇਹ ਸਕੂਲ ਜਿਹੜਾ ਹੈ ਦੂਜੀਆਂ ਸੰਸਥਾਵਾਂ ਦੇ ਮੁਕਾਬਲਾ ਕਰ ਸਕੇ। ਅੱਜ ਅਸੀਂ ਕਨਵੈਂਟ ਸਕੂਲ ਦੇ ਵਿੱਚ ਪੈਸੇ ਦੇ ਕੇ ਦਾਖਲੇ ਨੂੰ ਤੁਰੇ ਫਿਰਦੇ ਹਾਂ, ਕਿਉਂ? ਕੀ ਸਾਡੇ ਕੋਲੇ ਉਨੀ ਕੰਪੀਟੈਂਸੀ ਨਹੀਂ, ਇੰਟੈਲੀਜੈਂਸੀਆ ਨਹੀਂ? ਪਟਿਆਲੇ ਛਿਆਨਵੇਂ ਕਰੋੜੀ ਨਿਹੰਗ ਸਿੰਘਾਂ ਦਾ ਸਕੂਲ ਹੈ, ਐਡਮਿਸ਼ਨ ਨਹੀਂ ਮਿਲਦੀ ਕਿਉਂਕਿ ਪ੍ਰਬੰਧ ਵਧੀਆ ਕਰ ਲਿਆ ਉਹਨਾਂ ਨੇ। ਮੈਂ ਆਸ ਕਰਦਾ ਕਿ ਜਿਹੜੀ ਇਹ ਚੋਣ ਹੋਏਗੀ ਇਹ ਸਾਫ਼ ਸੁਥਰੀ ਹੋਏਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਕੂਲ ਦਾ ਪ੍ਰਬੰਧ ਪੂਰੀ ਤਰ੍ਹਾਂ ਸੁਧਾਰਿਆ ਜਾਏਗਾ। ਜਿਹੜੀ ਵੀ ਕਮੇਟੀ ਆਏਗੀ, ਮੈਂ ਉਸ ਤੋਂ ਇਹ ਆਸ ਕਰਦਾ। ਪਿੱਛੇ ਜੇ ਮੈਂ ਤਾਂ ਕਦੇ ਇਹਦਾ ਮੈਂਬਰ ਵੀ ਨਹੀਂ ਸੀ, ਪਿੱਛੇ ਜੇ ਖਾਲਸਾ ਸਕੂਲ ਦੇ ਇੱਥੇ ਗਰਾਊਂਡ ਦੇ ਉੱਤੇ ਕਬਜ਼ਾ ਹੋ ਗਿਆ ਸੀ, ਬੋਰਡ ਲਾ ਗਈ ਸੀ ਕਾਰਪੋਰੇਸ਼ਨ। ਮੈਂ ਕਿਉਂਕਿ ਦਰਦ ਸੀ ਮੈਨੂੰ, ਮੈਂ ਇਸ ਸ਼ਹਿਰ ਦਾ, ਇਸ ਪੱਤੀ ਦਾ ਖੁਦ ਮੈਂਬਰ ਹਾਂ, ਮੇਰਾ ਸ਼ੇਅਰ ਹੈ ਇਸ ਪੱਤੀ ਦੇ ਵਿੱਚ ਜਿੱਥੇ ਸਕੂਲ ਬਣਿਆ, ਤੇ ਮੈਂ ਸਭ ਤੋਂ ਵੱਧ ਆ ਕੇ ਵਿਰੋਧ ਕੀਤਾ ਸੀ ਔਰ ਨਹੀਂ ਹੋਣ ਦਿੱਤਾ ਸੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪ੍ਰਬੰਧ ਸੁਧਰੇ, ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਪ੍ਰਬੰਧ ਹੋਵੇ ਤੇ ਅਸੀਂ ਚੰਗੀ ਸੰਸਥਾ ਇਸ ਤੋਂ ਵੀ ਵਧੀਆ ਕਨਵੈਂਟ ਸਕੂਲਾਂ ਦੇ ਮੁਕਾਬਲੇ ਖੜ੍ਹੀ ਕਰ ਸਕੀਏ, ਤਾਂ ਕਿ ਜਿਹੜੇ ਲੋਕ ਮਾਣ ਕਰ ਸਕਣ ਕਿ ਅਸੀਂ ਖਾਲਸਾ ਸਕੂਲ ਜਿਹੜਾ ਸ਼੍ਰੀ ਗੁਰੂ ਸਿੰਘ ਸਭਾ ਦੇ ਅਧੀਨ ਚੱਲਦਾ ਹੈ, ਉੱਥੋਂ ਪੜ੍ਹ ਕੇ ਆਏ ਹਾਂ, ਇੱਥੋਂ ਦੇ ਬੱਚੇ ਚੰਗੇ ਸਾਇੰਸ ਸਾਇੰਸਦਾਨ ਬਣਨ, ਚੰਗੇ ਟੀਚਰ ਬਣਨ, ਚੰਗੇ ਆਫੀਸਰ ਬਣਨ। ਇੱਥੋਂ ਬੜੇ ਵੱਡੇ ਜਿਹੜੇ ਸਪੋਰਟਸਮੈਨ ਨਿਕਲ ਕੇ ਗਏ। ਸਭ ਕੁਛ ਕਲਾ ਹੈ ਬੱਚਿਆਂ ਦੇ ਵਿੱਚ, ਉਹਨਾਂ ਨੂੰ ਸੇਧ ਦੇਣ ਦੀ ਲੋੜ ਹੈ। ਸਾਡੀ ਤਾਂ ਸਰਕਾਰ ਦਾ ਵੀ ਹੁਣ ਬੜਾ ਸਿੱਧਾ ਜਿਹਾ ਫੰਡਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਓ, ਖੇਡਾਂ ਵੱਲ ਪ੍ਰੇਰਿਤ ਕਰੋ, ਪੜ੍ਹਾਈ ਵੱਲ ਪ੍ਰੇਰਿਤ ਕਰੋ। ਇਸ ਲਈ ਮੈਂ ਇਸ ਸੰਸਥਾ ਤੋਂ ਵੀ ਆਸ ਕਰਦਾ ਕਿ ਇਹ ਚੰਗਾ ਪ੍ਰਬੰਧ ਹੈ।
ਗਿੱਲ ਸਾਹਿਬ, ਸੰਸਥਾ ਦਾ ਗ੍ਰਾਫ ਡਿੱਗਣਾ ਕੀ ਕਾਰਨ?
ਦੇਖੋ, ਮੈਂ ਤਾਂ ਹੁਣ ਇਹਦੇ ਵਿੱਚ ਪ੍ਰਬੰਧ ਦੇ ਵਿੱਚ ਨਹੀਂ, ਇਹ ਤਾਂ ਜੇ ਲੋਕ ਕਹਿੰਦੇ ਆ ਡਿੱਗਿਆ ਤੇ ਲੋਕਾਂ ਤੋਂ ਪੁੱਛੋ ਕਿਉਂ ਡਿੱਗਿਆ।
ਹੂੰ।
ਕਈ ਲੋਕਾਂ ਨੇ ਇਹ ਵੀ ਕਿਹਾ ਵੀ ਗੁਰਦੁਆਰਾ ਦੀ ਸੇਵਾ ਕਰਨੀ ਆ, ਫਿਰ ਚੋਣ ਦੀ ਕੀ ਲੋੜ ਆ, ਵੈਸੇ ਚੁਣ ਲੈਣੇ ਚਾਹੀਦੇ ਜਿਹੜੇ ਚੰਗੇ ਬੰਦੇ।
ਦੇਖੋ, ਕਿਸੇ ਟਾਈਮ ਇਹੀ ਹੁੰਦਾ ਸੀ। ਮੈਂ ਤਿੰਨ ਚੋਣਾਂ ਉਹ ਵੀ ਦੇਖੀਆਂ ਕਿ ਗੁਰਦੁਆਰਾ ਸਾਹਿਬ 'ਚ ਬੈਠਦੇ ਸੀ, ਇੱਕ ਜਣਾ ਨਾਂ ਪ੍ਰਪੋਜ਼ ਕਰਦਾ ਸੀ, ਦੂ ਜਿਹੜੀ ਸੰਗਤ ਜੈਕਾਰਾ ਛੱਡ ਦਿੰਦੀ ਸੀ, ਹੁਕਮਨਾਮਾ ਲਿਆ ਜਾਂਦਾ ਸੀ, ਉਹ ਬਕਾਇਦਾ ਦਰਜ ਕੀਤਾ ਜਾਂਦਾ ਸੀ ਰਜਿਸਟਰ ਦੇ ਵਿੱਚ, ਉਸ ਤੋਂ ਬਾਅਦ ਪ੍ਰਬੰਧ ਚੱਲ ਪੈਂਦਾ ਸੀ। ਹੁੰਦਾ ਹੀ ਇਸੇ ਤਰ੍ਹਾਂ ਸੀ। ਪਰ ਸਾਡੀ ਕਿਉਂਕਿ ਜਿਹੜੀ ਰਾਜਨੀਤੀ ਹੈ ਮੁਲਕ ਦੀ, ਜਦੋਂ ਉਸ ਦੇ ਵਿੱਚ ਚੋਣ ਆਈ ਹੈ ਉਦੋਂ ਤੇ ਵਿਗਾੜ ਪਿਆ। ਜੇ ਐਸ ਜੀ ਐਸ ਜੀ ਪੀ ਸੀ ਦੇ ਵਿੱਚ ਕਿਉਂ ਵਿਗਾੜ ਆ ਗਿਆ? ਜਦੋਂ ਚੋਣ ਪ੍ਰਬੰਧ ਦੇ ਵਿੱਚ ਜਿੰਨਾ ਚਿਰ ਚੰਗੇ ਬੰਦੇ ਰਹਿਣ, ਉਹ ਚੋਣ ਪ੍ਰਬੰਧ ਠੀਕ ਚੱਲੀ ਜਾਂਦਾ। ਜਦੋਂ ਉਸ ਦੇ ਵਿੱਚ ਕੋਈ ਵਿਗਾੜ ਪੈਦਾ ਕਰਨ ਵਾਲੇ ਬੰਦੇ ਆਉਣਗੇ ਤੇ ਉਸ ਦੇ ਵਿੱਚ ਵਿਗਾੜ ਆਉਣਾ ਸ਼ੁਰੂ ਹੋ ਜਾਂਦਾ।
ਠੀਕ।